ਹੈਲੋ ਜੀ, ਸਤਿ ਸ਼੍ਰੀ ਅਕਾਲ। 1 ਤਰੀਕ ਸ਼ਾਮ ਦੀ ਵੀਡੀਓ ਆ। ਬਾਬਾ ਬੰਤਾ ਸਿੰਘ ਜੀ ਨੇ ਆਉਣਾ ਸੀ, ਮਤਲਬ ਉਸ ਦਿਨ ਦੀ ਇੱਕ ਰਾਤ ਦੀ ਆ, 1 ਤਰੀਕ ਰਾਤ ਦੀ ਵੀਡੀਓ ਆ। ਤੇ ਦੀਵਾਨ ਲੱਗਣਾ ਸੀ ਤੇ ਬਸ ਇੱਥੇ ਕੀਰਤਨ ਹੋਣ ਡਿਆ ਸੀ ਤੇ ਅਜੇ ਬਾਬਾ ਜੀ ਨਹੀਂ ਆਏ। ਤੇ ਤੁਸੀਂ ਵੀਡੀਓ ਨੂੰ ਕੀਰਤਨ ਸੁਣੋ ਜੀ।
2 ਮਿੰਟਾਂ ਦੀ ਬਣਾਉਣੀ ਬਸ।
ਹਰ ਜਨ ਪਿਆਰੇ, ਹਰ ਜਨ ਪਿਆਰੇ, ਹਰ ਜਨ ਪਿਆਰੇ। ਸਤਿਗੁਰ ਤੁਮਰੇ ਕਾਜ ਸਵਾਰੇ। ਗੁਰ ਸਭ ਕਿਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ।
ਵੇਖ ਕਿੱਥੇ।
ਗੁਰ ਸਭ ਕਿਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਜਾਂ ਤੂੰ ਮੇਰਾ ਵੱਲ ਹੈ ਤਾਂ ਕਿਆ ਹੋ ਸਕਦਾ।
ਦੇਖਣ ਡਿਆ ਕਿੱਥੇ ਆ? ਅਮਨ ਦੀਦੀ ਦਾ ਫੋਨ।
ਉਦਾਸੀ ਲਾਈਵ ਚਲਾ ਰਹੇ ਹਨ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਤੂੰ ਆ?
ਸੋ ਮੈਂ ਬੇਨਤੀ ਕਰਦਾ ਅੱਜ ਦੇ ਜੀ ਆਪਣੇ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ, ਉਹ ਬਾਬਾ ਬੰਤਾ ਸਿੰਘ ਜੀ ਮੁੰਡੇ ਪਿੰਡ ਵਾਲੇ, ਉਹਨਾਂ ਨੂੰ। ਸੋ ਉਸ ਤੋਂ ਪਹਿਲਾਂ ਮੈਂ ਬੇਨਤੀ ਕਰਦਾ, ਸਦਾ ਗਿਆ ਉਸ ਨੂੰ ਮੁੱਖ ਰੱਖਦੇ ਹੋਏ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਤਿਕਾਰ ਨੂੰ ਮੁੱਖ ਰੱਖਦੇ ਹੋਏ ਦਾਸ ਨਾਲ ਜੋੜਨ ਦੀ ਕਿਰਪਾਲਤਾ ਕਰਨ। ਬਾਬਾ ਵਾਲੀ ਨੂੰ, ਬੰਤਾ ਸਿੰਘ ਜੀ ਮੁੰਡਾ ਪਿੰਡ।
ਮੇਰੇ ਤੇਰੇ ਵਾਲੀ ਨੂੰ ਡਏ ਆ।
ਵਾਹਿਗੁਰੂ ਜੀ ਕਾ ਖਾਲਸਾ।
ਹੈਂ?
ਇੱਧਰ ਆ ਫਿਰ ਘੜੀਏ ਪਈਏ। ਓਏ ਆਹ ਵੀਡੀਓ ਕੱਟ ਦੇ, ਇਹ ਚ ਬੋਲਣ ਡਏ ਆ।
ਬਹਿ ਜਾ।
ਗੁਰ ਦਇਆਲ ਸਮਰੱਥ ਗੁਰ, ਗੁਰੂ ਨਾਨਕ ਪਤਿਤ ਉਧਾਰਨ।
ਧਰਮ ਮਹਿ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ।
ਮਸਤਕ ਊਜਲ ਟੀਕ, ਹਰ ਜਨ ਸੋਭਾ ਸਭ ਜਗ ਊਪਰ, ਜਿਉ ਮਿਚ ਉਡਵਾ ਸਸਕੀਕ।
ਤਾਰੇ ਪ੍ਰਫੁੱਲਤ।
Hello guys, welcome to my channel Maan Family Vlog। ਮਾਨ ਵਿੱਚ ਤੁਹਾਡਾ ਸਵਾਗਤ ਹੈ। ਤਾਂ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਆਪਣੇ ਕਲਾ 'ਚ ਖੁਸ਼ ਖੁਸ਼ ਰਹੋ। ਤੇ ਅਸੀਂ ਹੋ ਗਏ ਹਾਂ ਤਿਆਰ, ਅਸੀਂ ਹੁਣ ਚੱਲੇ ਹਾਂ ਗੁਰਦੁਆਰੇ, ਉੱਥੇ ਜਾ ਕੇ ਤੁਹਾਨੂੰ। ਤੇ ਅੱਜ ਵੱਡਾ ਮੇਲਾ ਵਾ ਸਾਡੇ ਪਿੰਡ, ਤੇ ਅਸੀਂ ਉੱਥੇ ਹੀ ਚੱਲੇ। ਚਲੋ ਤੁਹਾਨੂੰ ਉੱਥੇ ਜਾ ਕੇ ਮਿਲਦੇ ਆ, ਬਾਏ। ਬਣੇ ਰਹੋ ਇਸ ਵਾਲੀ ਵੀਡੀਓ ਦੇ ਨਾਲ।
ਜਾਂਦੇ ਜਾਂਦੇ। ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਆਹ ਵੇਖੋ, ਮੈਂ ਸੂਟ ਜਿਹੜਾ ਸਟਿਚ ਕੀਤਾ ਸੀ ਨਿਊ ਪਹਿਨ ਲਿਆ ਵਾ। ਇਹਦਾ ਬਸ ਆ ਬਾਹਾਂ ਤੇ ਵਰਕ ਵਾ ਤੇ ਆ ਬਾਹਾਂ ਤੇ ਵਰਕ ਆ ਤੇ ਘੇਰਾ ਬਸ ਇਸ ਤਰ੍ਹਾਂ ਸਿੰਪਲ ਬਣਿਆ ਵਾ ਤੇ ਦੁਪੱਟੇ ਤੇ ਵੀ ਬਸ ਇਸ ਤਰ੍ਹਾਂ ਦਾ ਵਾ। ਆਹ ਦੁਪੱਟਾ ਇਸ ਤਰ੍ਹਾਂ ਦਾ ਵਾ, ਘੇਰਾ ਵਾ ਬਸ। ਤੇ ਕਮੈਂਟ ਕਰਕੇ ਦੱਸੋ ਮੇਰਾ ਸੂਟ ਕਿਵੇਂ ਲੱਗਾ।
ਤੇ ਮੇਰਾ ਵੀ ਤੁਸੀਂ ਤੁਹਾਨੂੰ ਕਮੈਂਟ ਕਰਕੇ ਸੂਟ ਕਿੱਦਾਂ ਲੱਗਾ, ਫਤਿਹ ਦਾ ਪਜਾਮਾ ਕੁੜਤਾ ਤੁਹਾਨੂੰ ਕਿੱਦਾਂ ਲੱਗਾ।
ਤੂੰ ਪੈਂਟ ਚੁੱਕ ਤਾਂ। ਆ ਵੇਖੋ, ਮਨਮੀਤ ਨੇ ਵੀ ਪਾਏ ਨਿਊ ਕੱਪੜੇ।
ਹੁਣ ਅਸੀਂ ਚੱਲੇ ਹਾਂ ਗੁਰਦੁਆਰੇ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਮਾਨ ਫੈਮਿਲੀ ਵਲੌਗ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ 3 ਤਰੀਕ ਦੀ ਤੇ ਬਸ ਅੱਜ ਬੱਚੇ ਗਏ ਨਹੀਂ ਸਕੂਲ, ਠੀਕ ਨਹੀਂ ਹੈਗੇ। ਤੇ ਇੱਥੇ ਮੈਂ ਵੀ ਉੱਠ ਕੇ ਠੀਕ ਨਹੀਂ ਸੀਗੀ, ਉੱਠ ਕੇ ਤੇ ਦਵਾਈ ਦਵਾਈ ਖਾ ਕੇ ਵਾਹਵਾ ਇੱਥੇ ਟਾਈਮ ਜਿਹੜਾ ਮਤਲਬ 1:30 ਕੁ ਦੇ ਲਾਗੇ ਬੰਨੇ ਟਾਈਮ ਸੀਗਾ। ਤੇ ਮੈਂ ਦਹੀਂ ਜਮਾਇਆ ਸੀ ਰਾਤੀ ਤੇ ਦਹੀਂ ਜਿਹੜਾ ਜੰਮਿਆ ਨਹੀਂ, ਤੇ ਹੁਣ ਮੈਂ ਕਿਹਾ ਚੱਲ ਧੁੱਪੇ ਰੱਖ ਦਿੰਦੀ ਹਾਂ। ਤੇ ਮੈਂ ਉਹ ਗੜਵੀ ਧੁੱਪੇ ਰੱਖ ਕੇ ਆਈ ਜੇ ਜੰਮ ਜੂ ਤੇ। ਤੇ ਬਸ ਇੱਥੇ ਲੱਗੀ ਸੀ ਭਾਂਡੇ ਸਾਫ਼ ਕਰਨ। ਭਾਂਡੇ ਸਾਫ਼ ਕਰਕੇ ਫਤਿਹ ਮੇਰੇ ਨਾਲ ਪਿਆ ਸੀਗਾ ਤੇ ਮੈਂ ਉੱਠੀ ਤੇ ਫਤਿਹ ਮਗਰੇ ਉੱਠ ਪਿਆ। ਮੈਂ ਕਿਹਾ ਚੱਲ ਭਾਂਡੇ ਸਾਫ਼ ਕਰਦੀ ਹਾਂ। ਤੇ ਭਾਂਡੇ ਸਾਫ਼ ਕਰਦੀ ਕਰਦੀ ਨੂੰ ਗੁਰਫਤਿਹ ਉੱਠ ਗਿਆ, ਮਗਰ ਆ ਗਿਆ ਤੇ ਰੋਣ ਡਿਆ ਪਿਆ ਉੱਠ ਕੇ ਆਣ ਕੇ। ਤੇ ਅੱਜ ਬੱਚੇ ਗਏ ਨਹੀਂ ਸਕੂਲ ਕਿ ਥਕਾਵਟ ਜਿਹੀ ਹੋ ਗਈ, 2-3 ਦਿਨ ਲਗਾਤਾਰ, ਨਹੀਂ 5-6 ਦਿਨ ਲਗਾਤਾਰ ਜਾਂਦੇ ਰਹੇ ਨੇ ਸਵੇਰੇ ਸ਼ਾਮ, ਤੇ ਉਹਦਾ ਕਰਕੇ ਥਕਾਵਟ ਜਿਹੀ ਹੋ ਗਈ, ਇਸ ਕਰਕੇ ਬੱਚੇ ਨਹੀਂ ਗਏ। ਨਾ ਆਪ ਵੀ ਉੱਠਿਆ ਨਹੀਂ ਗਿਆ ਸਵੇਰੇ। ਮੈਂ ਤਾਂ ਉਸ ਤਰ੍ਹਾਂ ਉੱਠ ਪਈ ਸੀ 6 ਕੁ ਵਜੇ, ਇਹਨਾਂ ਦਾ ਆਟਾ ਊਟਾ ਗੁੰਨ ਲਿਆ ਤੇ ਬਾਅਦ 'ਚੋਂ ਇਹ ਨਹੀਂ ਉੱਠੇ ਭੈਣ ਭਰਾ, ਫਿਰ ਮੈਂ ਪਏ ਰਹਿਣ ਤੇ ਮੈਂ ਚੱਲ ਪਏ ਰਹੋ, ਥਕਾਵਟ ਜਿਹੀ ਹੋ ਗਈ ਤੇ ਚੱਲ ਕੋਈ ਨਹੀਂ ਆ। ਤੇ ਮੈਂ ਕਿਹਾ ਚੱਲ ਕਿ ਅੱਜ ਤੇਲ ਤੂਲ ਮਲ ਕੇ ਤੇ ਇਹਨਾਂ ਨੂੰ ਨਹਾਉਣੀ, ਦੁਪਹਿਰੇ ਦਵਾਈ ਦੇ ਕੇ ਗੁਰਫਤਿਹ ਨੂੰ ਨਾਲੇ ਆਪ ਖਾ ਕੇ ਘੜੀ ਕੁ ਰੈਸਟ ਕਰ ਲਈ ਸੀਗੀ।
ਉਹ ਤੇ 2 ਕੁ ਵਜੇ ਦੇ ਲਾਗੇ ਬੰਨੇ ਉੱਠਿਆ ਤੇ ਮੈਂ ਤੇ ਉੱਠ ਪਈ ਸੀ 1 ਕੁ ਵਜੇ। ਤੇ ਬਸ ਇਸ ਤਰ੍ਹਾਂ ਹੀ ਮਤਲਬ ਕਿ ਥਕਾਵਟ ਜਿਹੀ ਹੋ ਜਾਂਦੀ, ਹੋਰ ਤੇ ਕੋਈ ਗੱਲ ਨਹੀਂ ਆ। ਤੇ ਹੁਣ ਮੈਂ ਇਹਨਾਂ ਨੂੰ ਕਹਿੰਦੀ ਹਾਂ, ਸਵੇਰੇ ਦੇ ਖੇਡਣ ਡਏ ਤੇ ਮੈਂ ਕਹਿੰਦੀ ਸੀ ਪਹਿਲਾਂ ਖੇਡਣ ਡਏ ਸੀ, ਮੁੜ ਕੇ ਫਿਰ ਮੇਰੇ ਨਾਲ ਪੈ ਗਈ। ਗੁਰਫਤਿਹ ਰੋਟੀ ਖਾ ਕੇ ਤੇ ਮੈਂ ਵੀ ਪੈ ਗਈ। ਗੁਰਫਤਿਹ ਵੀ। ਮੈਂ ਇਹਨੂੰ ਕਹਿਣ ਡਈ ਕਿ ਉੱਠੋ ਹੁਣ, ਕੰਮ ਕਰੋ, ਕੱਪੜੇ ਕੁੱਪੜੇ ਮਤਲਬ ਚੇਂਜ ਕਰਕੇ ਨਾ, ਨਹਾ ਕੇ ਤੇ ਫਿਰ ਕੰਮ ਕਰੋ ਕੋਈ ਸਕੂਲ ਦਾ, ਲਿਖੋ ਲਾਖੋ, ਬੁੱਕ ਖੋਲ੍ਹ ਕੇ ਵੇਖੋ। ਤੇ ਮਨਮੀਤ ਨੂੰ ਕਹਿਣ ਡਈ, ਮਨਮੀਤ ਵੀ ਕਹਿਣ ਡਈ, ਮੰਮਾ ਕਰਦੀ ਹਾਂ ਮੈਂ ਨਹਾ ਕੇ। ਤੇ ਨਵਾਏ ਨੁਵਾਏ ਤੇ ਉਸ ਤੋਂ ਬਾਅਦ ਫੇਰ ਖੇਡਦੇ ਰਹੇ, ਬੜਾ ਖੇਡੇ। ਫਿਰ ਲਾਗੋਂ ਵੀ ਬੱਚੇ ਆ ਗਏ, ਇਹ ਵੀ ਦੋਵੇਂ ਭੈਣ ਭਰਾ ਕਾਫੀ 10-15 ਮਿੰਟ ਮਸਾਂ ਹੀ ਕਾਪੀ ਫੜੀ ਹੋਵੇ ਤੇ ਉਹ ਵੀ ਗੁੱਸੇ ਗਾਸੇ ਹੋ ਕੇ, ਮੈਂ ਕਿਹਾ ਕਾਪੀ ਫੜ ਲਾ ਹੁਣ, ਅੱਜ ਸਕੂਲ ਵੀ ਨਹੀਂ ਗਏ, ਨਾਲੇ ਕੰਮ ਵੇਖੋ ਕੋਈ ਪਿਆ ਹੈਗਾ ਤੇ ਕਰੋ। ਭੈਣ ਭਰਾਵਾਂ ਨੂੰ ਕਹਿਣ ਡਈ ਸੀਗੀ। ਨਾ ਮੇਲੇ 'ਚ ਇੰਨੀ ਸੰਗਤ, ਮਤਲਬ ਇੰਨਾ ਜ਼ਿਆਦਾ ਮੇਲਾ ਭਰਿਆ ਸੀ ਨਾ, ਬੜਾ ਜ਼ਿਆਦਾ। ਤੇ ਮੇਲੇ ਦੀ ਵੀਡੀਓ ਕੋਈ ਵੀ ਮੇਰੇ ਤੋਂ ਸ਼ੂਟ ਨਹੀਂ ਹੋਈ, ਨਾ ਹੀ ਮਤਲਬ ਅਸੀਂ ਲੋਹਾਂ 'ਤੇ ਚਲ ਗਏ, ਥੋੜ੍ਹਾ ਕੁ ਚਿਰ ਉੱਥੇ ਬੈਠੇ ਬੂਠੇ ਲੋਹਾਂ 'ਤੇ ਸੇਵਾ ਕੀਤੀ। ਉਸ ਤੋਂ ਬਾਅਦ ਗੁਰਫਤਿਹ ਹੁਣੀ ਬਹੁਤ ਤੰਗ ਕਰਨ ਦੇ ਸੀ, ਫਿਰ ਮੈਂ ਇਹਨਾਂ ਨੂੰ ਲੈ ਕੇ ਤੇ ਬਾਹਰ ਬੈਠ ਗਈ। ਤੇ ਨਾ ਹੀ ਮੇਰੇ ਲਾਗੇ ਗੁਰਸੇਵਕ ਗੁਰਸਾਹਿਬ ਕੋਈ ਨਹੀਂ ਸੀ ਹੈਗਾ ਤੇ ਨਾ ਫਿਰ ਮੈਂ ਬਣਾਈ, ਮੈਂ ਕਿਹਾ ਰਹਿਣ ਦਿੰਦੇ ਹਾਂ। ਇਸ ਕਰਕੇ ਫਿਰ ਮੈਂ ਕੱਲ੍ਹ ਵਾਲੀ ਵੀਡੀਓ ਕੋਈ ਵੀ ਜਿਹੜੀ ਨਹੀਂ ਬਣਾਈ ਵੀ। ਤੇ ਪਰਸੋਂ ਰਾਤ ਵਾਲੀ ਹੈਗੀ, ਛੋਟੀਆਂ ਛੋਟੀਆਂ ਇੱਕ ਦੋ ਕਲਿੱਪ ਮੈਂ ਐਡ ਕਰਤੀਆਂ ਵਿੱਚ ਸਟਾਰਟਿੰਗ 'ਚ, ਕਿਉਂਕਿ ਪਰਸੋਂ ਵੀ ਅਸੀਂ ਮਤਲਬ ਜੋਨ ਲੋਹਾਂ 'ਤੇ ਬੈਠੇ ਹਾਂ ਤੇ ਲੋਹਾਂ 'ਤੇ ਹੀ ਸੇਵਾ ਕਰਦੇ ਰਹਿ ਗਏ ਫੁਲਕਿਆਂ ਦੀ। ਸੰਗਤ ਪਰਸੋਂ ਰਾਤ ਵੀ ਬੜੀ ਸੀ ਤੇ ਕੱਲ੍ਹ ਦਿਨੇ ਵੀ ਬਹੁਤ ਜ਼ਿਆਦਾ ਸੰਗਤ ਸੀਗੀ, ਬਹੁਤ ਜ਼ਿਆਦਾ ਸੀਗੀ। ਇਸ ਕਰਕੇ ਨਹੀਂ ਬਣੀ ਵੀ, ਬਣਾਈ ਨਹੀਂ, ਕਿਉਂਕਿ ਨਾਲੇ ਇੱਕ ਤਾਂ ਫਿਰ ਗੁਰਫਤਿਹ ਹੁਣੀ ਬੜਾ ਤੰਗ ਕਰਨ ਦੇ, ਕਹਿੰਦੇ ਦੁਕਾਨਾਂ 'ਤੇ ਜਾਣਾ ਵਾ। ਮੈਂ ਇਹਨਾਂ ਨੂੰ ਮਸਾਂ ਲੈ ਲੂ ਕੇ ਬੈਠੀ, ਆਰੇ ਉਰੇ ਲਾ ਲੂ ਕੇ। ਫਿਰ ਨਾਲੇ ਕਾਫੀ ਟਾਈਮ ਜਿਹੜਾ ਲੋਹਾਂ 'ਤੇ, ਉਸ ਤੋਂ ਬਾਅਦ ਭਾਂਡਿਆਂ 'ਤੇ ਬੈਠ ਗਈ ਸੀ ਸੇਵਾ ਕਰਨ। ਤੇ ਬਸ ਇੱਥੇ ਮੈਂ ਭਾਂਡੇ ਭੂੰਡੇ ਸਾਫ਼ ਕਰਕੇ ਤੇ ਮਲਾਈ ਵਾਲੇ ਡੂੰਘੇ ਜਿਹੜੇ ਬਾਹਰ ਕੱਢ ਦੂੰਗੀ, ਉਹ ਕੱਢ ਕੇ ਤੇ ਗੁੜ ਵਾਲਾ ਹੈਗਾ ਸੀਗਾ ਥੋੜ੍ਹਾ ਗੁੜ ਹੀ ਲਿਫਾਫੇ 'ਚ, ਉਹ ਵੀ ਕੱਢ ਕੇ ਡੱਬੇ 'ਚ ਪਾਉਣਾ। ਇਸ ਤਰ੍ਹਾਂ ਨਾ ਕਿੰਨਾ ਮਤਲਬ ਖਲਾਰਾ ਜਿਹਾ ਪਿਆ ਸੀ ਵਾਧੇ ਤੇ ਨਾ ਥੋੜ੍ਹੇ ਥੋੜ੍ਹੇ ਕਰਕੇ ਨਾ ਮਤਲਬ ਸਫਾਈ ਹੋਣ ਵਾਲੀ ਸਾਡੇ ਕਮਰਿਆਂ ਦੀ, ਕਿ ਖਲਾਰਾ ਜਿਹਾ ਬੜਾ ਪਿਆ ਵਾ, ਹੁਣ ਉਹਨਾਂ ਦੀ ਸਫਾਈ ਕਰੂੰਗੀ। ਤੇ ਗੁਰਫਤਿਹ ਵੱਲੇ ਵੇਖੋ ਇਸ ਤਰ੍ਹਾਂ ਰੋਂਦਾ ਰੋਂਦਾ ਪੈ ਗਿਆ, ਆਣ ਕੇ ਸੁੱਤਾ ਉੱਠਿਆ ਆਇਆ ਵਾ ਤੇ ਆਣ ਕੇ ਤੇ ਰੋਣ ਡਿਆ, ਥੱਲੇ ਲੇਟਣ ਡਿਆ ਵਾ, ਮੇਰੇ ਲਾਗੇ ਆ ਗਿਆ ਸੀਗਾ। ਤੇ ਉਸ ਤੋਂ ਬਾਅਦ ਇਹਨੂੰ ਮੈਂ ਚੁੱਕ ਕੇ ਚੁੱਪ ਚੁੱਪ ਕਰਾਇਆ, ਭਾਂਡੇ ਸਾਫ਼ ਕਰਕੇ, ਨਾਲ ਭਾਂਡੇ ਸਾਫ਼ ਕਰਕੇ ਤੇ ਉਸ ਤੋਂ ਬਾਅਦ ਚਾਹ ਬਣਾ ਕੇ ਦਿੱਤੀ, ਨਾਲੇ ਬੱਚੇ ਨਵਾਏ ਨੁਵਾਏ। ਮੈਂ ਤਾਂ ਚੱਲ ਸਵੇਰੇ ਨਹਾ ਲਿਆ ਸੀਗਾ, ਬੱਚੇ ਨਹੀਂ ਨਵਾਏ, ਬੱਚੇ ਮੈਂ ਸ਼ਾਮੀ ਨਵਾਏ ਆ। ਮਤਲਬ ਚਾਹ ਚੂਹ ਪੀ ਕੇ।
ਮੰਮਾ, ਚੁੰਨੀ ਨਹੀਂ ਬਣਦੀ।
ਗੁੜ ਜਿਹਾ ਵੀ ਮਾੜਾ ਜਿਹਾ ਪਾ।
ਅਸੀਂ ਤਿੰਨੇ ਜਣੇ ਹੋ ਗਏ ਬਿਮਾਰ। ਫਤਿਹ ਵੀ ਨਹੀਂ ਸੀ ਠੀਕ, ਫਤਿਹ ਹੁਣ ਥੱਲੇ ਪਿਆ ਵਾ ਸੁੱਤਾ, ਉੱਠ ਕੇ ਆਇਆ ਵਾ। ਇੱਥੇ ਹੈਗਾ ਵਾ, 1:30 ਕੁ ਦਾ ਟਾਈਮ ਆ।
ਦੇ ਪਤਾ ਨਹੀਂ।
ਤੇ ਹੁਣ ਮੈਂ ਇਹਨਾਂ ਨੂੰ ਨਵਾਲਾਂ, ਨਾਲੇ ਸਿਰ ਸੁਰ ਵਾਹਾਂ ਇਹਨਾਂ ਬੱਚਿਆਂ ਦੇ। ਮੇਰਾ ਆਪ ਨਹੀਂ ਸਰੀਰ ਜਿਹਾ ਠੀਕ, ਬੁਖਾਰ ਜਿਹਾ ਹੋਇਆ ਸੀ ਤੇ ਅਸੀਂ ਦਵਾਈ ਖਾ ਕੇ, ਰੋਟੀ ਖਾ ਕੇ ਤੇ ਫਿਰ ਪੈ ਗਏ ਸੀਗੇ ਘੜੀ। ਤੇ ਹੁਣ ਮੈਂ ਇਹਨਾਂ ਨੂੰ ਨਵਾਉਣੀ। ਗੁਰਫਤਿਹ ਉੱਠੋ, ਮੇਰਾ ਬੱਚਾ ਉੱਠ।
ਬਸ ਇੱਥੇ ਹੈਗਾ ਵਾ ਰਾਤ ਦਾ ਟਾਈਮ, 9 ਵੱਜ ਗਏ ਆ। ਰੋਟੀ ਪਾਣੀ ਖਾ ਲਿਆ ਸਾਰਾ, ਕਿਚਨ ਹੋ ਗਈ ਸਾਫ਼, ਸਾਰਾ ਕੁਛ ਸਮੇਟ ਲਿਆ ਰਸੋਈ ਰਸੋਈ ਦਾ। ਤੇ ਬਸ ਇੱਥੇ ਮੈਂ ਲੱਗੀ ਸੀ ਗੁਰਫਤਿਹ ਤੇ ਮਨਮੀਤ ਦੀ ਯੂਨੀਫਾਰਮ ਪ੍ਰੈਸ ਮਾਰਨ ਵਾ। ਸਵੇਰੇ ਕਿਹੜੇ ਟਾਈਮ ਟਾਈਮ ਨਹੀਂ ਉੱਠਿਆ ਜਾਂਦਾ ਕਿ ਪਹਿਲਾਂ ਨਹੀਂ ਉੱਠਿਆ ਜਾਂਦਾ, ਤੇ ਮੈਂ ਚਲ ਮਾੜੀ ਜਿਹੀ ਪੈਂਟ ਤੇ ਸ਼ਰਟਾਂ ਦੋ, ਉਹਨਾਂ ਨੂੰ ਪ੍ਰੈਸ ਮਾਰ ਦਿੰਦੀ ਹਾਂ। ਅਜੇ ਸਿਆਲ ਵਾਲੀ ਪਾ ਕੇ ਜਾਂਦੇ ਆ, ਗਰਮੀਆਂ ਵਾਲੀ ਨਹੀਂ ਕੱਢੀ ਵੀ। ਤੇ ਮੈਂ ਕਿਹਾ ਚੱਲ ਥੋੜ੍ਹੇ ਕੁ ਦਿਨ ਹੋਰ ਪਾ ਜਾਣ, ਫਿਰ ਗਰਮੀਆਂ ਵਾਲੀ ਕੱਢ ਕੇ ਦਵਾਂਗੀ। ਬਸ ਪ੍ਰੈਸ ਮਾਰ ਕੇ ਨਾਲ ਹੀ ਨਾ ਲਾਈਨਿੰਗ ਧੋਤੀ ਪਈ ਸੀ ਤੇ ਉਹ ਮੈਂ ਬੈੱਡ 'ਤੇ ਇਸ ਤਰ੍ਹਾਂ ਹੀ ਸੁੱਟੀ ਸੀ ਦੀਵਾਨ 'ਤੇ। ਉਸ ਤੋਂ ਬਾਅਦ ਮੈਂ ਉਹਨੂੰ ਵੀ ਤੈਅ ਜਿਹੜੀ ਮਾਰ ਲੂੰਗੀ, ਲਾਈਨਿੰਗ ਨੂੰ ਤੈਅ ਲਾ ਦੂੰਗੀ ਯੂਨੀਫਾਰਮ ਪ੍ਰੈਸ ਕਰਕੇ ਉਸ ਤੋਂ ਬਾਅਦ। ਤੇ ਚਲੋ ਜੀ ਠੀਕ ਆ ਫਿਰ, ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ। ਜਿਹੜੇ ਨਿਊ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਚਲੋ ਜੀ ਠੀਕ ਆ ਫਿਰ, ਮਿਲਦੇ ਹਾਂ ਹੋਰ ਕਿਸੇ ਨਵੀਂ ਵੀਡੀਓ 'ਚ। ਓਕੇ ਜੀ, ਬਾਏ।